ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਤੇ ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਦੋ ਵਹਿੜਾਂ ਸੇਲ ਲਈ ਲੈ ਕੇ ਆਏ, ਜਿਹਦੇ ਵਿੱਚ ਇੱਕ ਜਰਸੀ ਆ ਗਈ ਪੰਜਾਬ ਵਾਲੀ ਤੇ ਇੱਕ ਆ ਗਈ HF। ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ, ਦਿੰਦੇ ਹਾਂ ਪ੍ਰੋਪਰ ਜਾਣਕਾਰੀ। ਅੱਜ ਤਰੀਕ ਬਾਈ ਜੀ ਹੈਗੀ ਆ 13, ਚੌਥਾ ਮਹੀਨਾ 2025। ਆਪਣੇ ਆਪ ਦੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਆ। ਤੇ ਆਹ ਪਹਿਲੇ ਨੰਬਰ ਤੋਂ ਹੀ ਚੈੱਕ ਕਰ ਸਕਦੇ ਆ, ਦੂਜੇ ਸੂਏ HF ਸੂਈ ਆ ਬਾਈ ਜੀ, ਤੇ ਮਗਰ ਇਹਨੇ ਓਰੀਜਨਲ ਜਰਸੀ ਨੂੰ, ਪੰਜਾਬ ਵਾਲੀ ਵੱਛੀ ਨੂੰ ਜਨਮ ਦਿੱਤਾ। ਕੱਦ ਹਾਈਟ ਫੁੱਲ ਆ ਵਹਿੜ ਦਾ, ਚੈੱਕ ਕਰ ਲਓ। ਦੂਜਾ ਸੂਆ ਓਰੀਜਨਲ ਸੂਈ ਆ, ਪਲੂਣ ਨੇ ਬਾਈ ਜੀ 22-23 ਕਿਲੋ ਦਿੱਤਾ, ਇਸ ਵਾਰੀ 24-25 ਕਿਲੋ ਤੋਂ ਬੜੀ ਆਰਾਮਦਾਰੀ ਨਾਲ ਚਵਾਊਗੀ ਕਰਮ ਵਾਲੀ। ਤੇ ਪੂਰੀ ਸੀਲ ਠੰਡੀ ਆ, ਹਾਈਟ ਦੇ ਵਿੱਚ ਫੁੱਲ ਆ, ਕੋਈ ਲਿੱਸੀ ਲਾਵੀ ਨਹੀਂ ਹੈਗੀ। ਥਣ ਥੁਣ ਬਹੁਤ ਚੰਗਾ ਲੱਗਿਆ, ਹੱਥੀਂ ਚਵਾਈ ਵਾਲਾ, ਚੈੱਕ ਕਰ ਲਓ। ਦੇਖੋ ਥਣ ਨੇੜੇ ਤੋਂ ਚੈੱਕ ਕਰ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਮਗਰ ਵੱਛੀ ਨੂੰ ਬਹੁਤ ਸੋਹਣੀ ਜਨਮ ਦਿੱਤਾ ਕਰਮ ਵਾਲੀ ਨੇ। ਤੇ ਜੇਰ ਪ੍ਰੋਪਰ ਡਨ ਆ, ਤੁਹਾਨੂੰ ਦਿਖਾ ਵੀ ਦਿੰਨੇ ਆ। ਆਹ ਪਈ ਆ ਜੇਰ ਦੀ ਬੱਠਲ 'ਚ, ਤੇ ਬਕਾਇਦਾ ਵੀਡੀਓ ਵੀ ਬਣਾਈ ਵੀ ਆਪਣੀ ਜੇਰ ਦੀ। ਤੇ ਇਸ ਵਾਰੀ 24-25 ਕਿਲੋ ਤੋਂ ਬੜੀ ਆਰਾਮਦਾਰੀ ਨਾਲ ਚਵਾ ਦੂਗੀ, ਵਾਜਬ ਰੇਟ ਦੇ ਉੱਤੇ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ, ਤੇ ਰੇਟ ਇਹਦਾ ਫੋਨ ਤੇ ਹੋਊਗਾ, ਹੋਊਗਾ ਜਾਇਜ਼ ਜੀ। ਤੇ ਅੱਗੇ ਤੁਸੀਂ ਚੈੱਕ ਕਰ ਸਕਦੇ 2 ਨੰਬਰ ਤੇ ਪਲੂਣ ਸੂੰਦੀ ਆ ਬਾਈ ਜੀ, ਜਰਸੀ ਪੰਜਾਬ ਵਾਲੀ, ਪਹਿਲਾ ਸੂਆ, ਕਾਫੀ ਕਲਰ ਦੇ ਵਿੱਚ। ਫੇਸ ਬਿਊਟੀ ਚੈੱਕ ਕਰ ਲਓ, ਕੱਦ ਕਾਠ ਪੂਰਾ ਫੁੱਲ ਆ, ਜਿੰਦ ਜਾਨ ਵਾਲੀ ਆ। ਥਣ ਥੁਣ ਬਹੁਤ ਚੰਗਾ ਲੱਗਿਆ, ਦੇਖ ਸਕਦੇ ਆ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਦੇ ਲੱਗਿਆ, ਵਜਨ ਵਾਲੀ ਵਹਿੜ ਆ ਗਈ। ਅਡਰ ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਕਰਮ ਵਾਲੀ। ਤੇ ਸੂਣ ਦੇ ਵਿੱਚ ਇਹਦੇ 10 ਦਿਨ ਬਾਕੀ ਪਏ ਆ ਹਜੇ। 10 ਦਿਨਾਂ ਨੂੰ ਕਰਮ ਵਾਲੀ ਨੇ ਪੂਰਾ ਵਧੀਆ ਅਡਰ ਬਣਾ ਕੇ ਤਿਆਰ ਕਰਕੇ ਸੂਣਾ। ਤੇ ਮੂੰਹ ਤੋਂ ਓਰੀਜਨਲ ਬਾਈ ਜੀ ਹਜੇ ਦੋ ਦੰਦ ਹੀ ਆ, ਚੈੱਕ ਕਰ ਲਓ। ਹਾਈਟ ਬੰਨੋ ਤਾਂ ਐਕਸਟਰਾ ਆਰਡੀਨਰੀ ਆ। ਤੇ ਦੁੱਧ ਬਾਈ ਜੀ ਨੇ 17-18 ਕਿਲੋ ਬੜੀ ਆਰਾਮਦਾਰੀ ਨਾਲ ਚਵਾ ਦੇਣਾ ਕਰਮ ਵਾਲੀ ਨੇ। ਫੇਸ ਬਿਊਟੀ ਚੈੱਕ ਕਰੋ। ਕਿ ਹੁਣ ਗਰਮੀ ਆ ਗਈ ਹੈ, ਗਰਮੀ ਦੇ ਵਿੱਚ ਇਹੀ ਵਹਿੜਾਂ ਚੱਲਣਗੀਆਂ, ਕਿਉਂ ਇਹਨਾਂ ਦੀ ਇੱਕ ਤਾਂ ਫੈਂਟ ਫੁੰਡ ਵੱਧ ਆਉਂਦੀ ਹੈ, ਇੱਕ ਗਰਮੀ ਬਹੁਤ ਘੱਟ ਮੰਨਦੀਆਂ। ਤੇ ਇਹਦਾ ਰੇਟ ਬਾਈ ਜੀ ਫੋਨ ਤੇ ਹੀ ਹੋਊਗਾ, ਹੋਊਗਾ ਇਹਦਾ ਵੀ ਜਾਇਜ਼ ਜੀ। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਦੋਨਾਂ ਵਹਿੜਾਂ 'ਚ ਕੋਈ ਵੀ ਵਹਿੜ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੋਬਾਈਲ ਨੰਬਰ ਮੇਰਾ ਹੈਗਾ 8699099728। ਸਾਰੇ ਮੇਰੇ ਵੀਰਾਂ ਦਾ ਐਂਡ ਤੱਕ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you ਜੀ।